ਹੈਲੋ, ਸਤਿ ਸ਼੍ਰੀ ਅਕਾਲ ਮੇਰੀ YouTube family. ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlogs ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਤੇ ਲਓ ਜੀ, ਆਪਾਂ ਨਾ ਅੱਜ ਸੂਟਾਂ ਤੇ ਤੇ ਕੋਟੀਆਂ ਸਵੈਟਰਾਂ ਤੋਂ ਕਿਵੇਂ ਬੁਰ ਤਾਰ ਸਕਦੇ ਜੀ। ਇਹ ਮੇਰੇ ਕੋਲੇ ਨਾ ਨਵੇਂ ਦੋ ਸੂਟ ਸੀ ਜੀ, ਤੇ ਹੁਣ ਤਾਂ ਚਲ ਪੁਰਾਣੇ ਹੋ ਗਏ ਜੀ, ਤੇ ਨਵੇਂ ਪੁਰਾਣੇ ਸੂਟਾਂ ਤੇ ਬੁਰ ਆ ਜਾਂਦਾ ਜੀ। ਆਪਾਂ ਕਿਵੇਂ ਸੌਖੇ ਆਸਾਨ ਤਰੀਕੇ ਨਾਲ ਘਰੀ ਤਾਰ ਸਕਦੇ ਜੀ। ਵੈਸੇ ਬਾਜ਼ਾਰ ਤੋਂ ਬਹੁਤ ਕੁਝ ਚੀਜ਼ਾਂ ਆ ਗਈਆਂ ਜੀ ਬੁਰ ਤਾਰਨੇ ਵਾਸਤੇ, ਅਤੇ ਇਹ ਹੁਣ ਆਪਾਂ ਤੁਹਾਨੂੰ ਸੌਖੇ ਤਰੀਕੇ ਨਾਲ ਦੱਸਾਂਗੇ ਜੀ ਵੀ ਕਿਵੇਂ ਆਪਾਂ ਘਰ 'ਚ ਬੁਰ ਤਾਰ ਸਕਦੇ ਹਾਂ ਜੀ। ਹੁਣ ਆਪਾਂ ਕਈ ਵਾਰੀ ਆਪਾਂ ਮਸ਼ੀਨ 'ਚ ਇਕੱਠੇ ਕੱਪੜੇ ਪਾਤੇ, ਬੂਟ, ਜਿਹੜੀ ਜਰਾਬਾਂ ਹੁੰਦੀਆਂ ਜੀ, ਅਤੇ ਜਰਾਬਾਂ ਪਾਤੀਆਂ ਹੈ ਨਾ, ਕੋਟੀਆਂ ਸਵੈਟਰਾਂ ਦਾ ਇੱਕ ਦੂਸਰੇ ਤੋਂ ਬੁਰ ਲੱਗ ਜਾਂਦਾ ਜੀ ਕੱਪੜਿਆਂ ਦੇ ਉੱਤੇ। ਅਤੇ ਹੁਣ ਆਪਾਂ ਨਾ ਤਾਰਨੇ ਦਾ ਸੌਖਾ ਆਸਾਨ ਤਰੀਕਾ ਜੀ ਜਿਹੜਾ ਤੁਹਾਨੂੰ ਦੱਸਣ ਲੱਗੇ ਹਾਂ ਜੀ, ਅਤੇ ਉਹ ਆਪਾਂ ਘਰ 'ਚ ਕਿਵੇਂ ਜਿਹੜੀ ਚੀਜ਼ ਨਾਲ ਵਰਤਦੇ ਹਾਂ ਹਰ ਵਕਤ। ਅਤੇ ਇਹ ਇੱਕ ਜੀ ਸਕਰੱਬ ਭਾਂਡੇ ਸਾਫ਼ ਕਰਨੇ ਵਾਲਾ ਜੀ, ਅਤੇ ਇਹਨੂੰ ਸਕਰੱਬ ਦੀ ਸਹਾਇਤਾ ਨਾਲ ਆਪਾਂ ਬੁਰ ਤਾਰਾਂਗੇ ਜੀ, ਠੀਕ ਹੈ ਜੀ। ਅਤੇ ਆਪਾਂ ਕਿਸ ਤਰ੍ਹਾਂ ਤਾਰਾਂਗੇ ਉਹ ਵੀ ਤੁਹਾਨੂੰ ਦੱਸਾਂਗੇ ਜੀ, ਅਤੇ ਵੀਡੀਓ ਨਾਲ ਬਣੇ ਰਹੋ ਜੀ, ਐਂਡ ਤੱਕ ਵੀਡੀਓ ਦੇਖੋ ਜੀ। ਅਤੇ ਇਹ ਆਪਾਂ ਕੱਪੜੇ ਨੂੰ ਵਿਛਾ ਲਿਆ ਜੀ, ਠੀਕ ਆ। ਅਤੇ ਜਿੱਥੇ ਜਿੱਥੇ ਬੁਰ ਆ ਨਾ ਆਪਾਂ ਇਸ ਤਰ੍ਹਾਂ ਸਾਫ਼ ਕਰਨਾ ਜੀ ਸਾਰਾ, ਅਤੇ ਜਿੱਧਰ ਨੂੰ ਬੁਰ ਉੱਠੇਗਾ ਉੱਧਰ ਨੂੰ ਆਪਾਂ ਲੈ ਕੇ ਜਾਣਾ ਜੀ ਸਕਰੱਬ ਨੂੰ। ਅਤੇ ਅਤੇ ਦੇਖੋ ਜੀ, ਬਹੁਤ ਜ਼ਿਆਦਾ ਬੁਰ ਆ ਜੀ। ਅਤੇ ਆਪਾਂ ਘਰ 'ਚ ਹੀ ਬੁਰ ਨੂੰ ਬੁਰ ਨੂੰ ਇਸ ਤਰ੍ਹਾਂ ਤਾਰ ਸਕਦੇ ਹਾਂ ਜੀ। ਅਤੇ ਬਾਹਾਂ 'ਤੇ ਵੀ, ਵੈਸੇ ਬਾਹਾਂ 'ਤੇ ਜ਼ਿਆਦਾ ਆਵਾ ਜੀ। ਅਤੇ ਕਈ ਵਾਰੀ ਆਪਾਂ ਰਾਤ ਨੂੰ ਹੈ ਨਾ ਬਿਸਤਰਿਆਂ ਦੇ ਵਿੱਚ ਇਸਤਰੀ ਲੈ ਕੇ ਕੱਪੜੇ ਨੂੰ ਪੈ ਜਾਂਦੇ ਹਾਂ ਜੀ, ਅਤੇ ਘੋਲ ਹੋ ਜਾਂਦੀ ਹੈ ਜੀ ਬਦਲਣੇ ਦੀ ਕੱਪੜੇ ਦੀ, ਅਤੇ ਤਾਂ ਵੀ ਬੁਰ ਆ ਜਾਂਦਾ ਜੀ। ਇਕੱਠੇ ਕੱਪੜੇ ਮਸ਼ੀਨ 'ਚ ਧੋਤੇ ਤਾਂ ਵੀ ਬੁਰ ਆ ਜਾਂਦਾ ਜੀ। ਦੇਖੋ ਜੀ ਕਿੰਨਾ ਜ਼ਿਆਦਾ, ਇਹ ਦੇਖੋ ਜੀ, ਬੁਰ ਬਹੁਤ ਜ਼ਿਆਦਾ ਉਤਰਿਆ ਜੀ, ਠੀਕ ਹੈ ਜੀ। ਇਸ ਤਰ੍ਹਾਂ ਇਹਦੀ ਸਹਾਇਤਾ ਨਾਲ ਆਪਾਂ ਤਾਰ ਸਕਦੇ ਹਾਂ ਜੀ। ਕਿੰਨਾ ਜ਼ਿਆਦਾ ਸਾਫ਼ ਹੋ ਗਿਆ ਜੀ। ਸੋਰੀ, ਇਹਦੇ ਉੱਪਰ ਹੀ ਲੱਗ ਗਿਆ। ਅਤੇ ਸੂਟ 'ਚ ਚਮਕ ਵੀ ਆ ਗਈ ਜੀ। ਅਤੇ ਦੇਖੋ ਜੀ, ਹੁਣ ਬਹੁਤ ਜ਼ਿਆਦਾ ਇੱਥੋਂ ਬੁਰ ਉਤਰਿਆ ਜੀ ਅਤੇ ਚਮਕ ਆ ਗਈ ਜੀ, ਅਤੇ ਨਹੀਂ ਤਾਂ ਇੱਥੇ ਬਹੁਤ ਜ਼ਿਆਦਾ ਬੁਰ ਚਮਕ ਰਿਹਾ ਸੀ ਜੀ। ਅਤੇ ਇਹਨੂੰ ਆਪਾਂ ਸਾਰੇ ਸੂਟ ਨੂੰ ਨਾ ਇਸਤਰੀ ਬੁਰ ਤਾਰ ਲਾਂਗੇ ਜੀ ਸੂਟ ਤੋਂ, ਅਤੇ ਜਿੱਥੇ ਜਿੱਥੇ ਬੁਰ ਹੋਇਆ ਜੀ ਸਾਰਾ। ਇੱਧਰਲੇ ਪਾਸੇ ਵੀ ਦੇਖੋ ਜੀ, ਦੋਨੇ ਪਾਸੇ ਬੁਰ ਆ ਗਿਆ ਜੀ। ਦੇਖੋ ਜੀ ਇਸ ਤਰ੍ਹਾਂ।
ਤੇ ਇਹ ਸਕਰੱਬ ਨਾਲ ਆਪਾਂ ਭਾਂਡੇ ਸਾਫ਼ ਕਰਦੇ ਹਾਂ, ਰੋਜ਼ ਵਰਤਦੇ ਹਾਂ ਜੀ। ਤੇ ਕਈ ਵਾਰੀ ਆਪਾਂ ਨੂੰ ਫ੍ਰੀ ਵੀ ਦੇ ਦਿੰਦੇ ਆ ਜੀ ਸਾਬਣ ਵਾਲੇ, ਤੇ ਸਾਬਣਾਂ ਸੁਬਣਾ ਜਿਵੇਂ ਆਪਾਂ ਲਿਆਉਂਦੇ ਹਾਂ ਤੇ ਇਕੱਠੇ ਪਏ ਹੁੰਦੇ ਆ ਜੀ, ਇਹਨਾਂ ਨਾਲ ਆਪਾਂ ਇਹ ਕੰਮ ਕਰ ਸਕਦੇ ਹਾਂ ਜੀ। ਤੇ ਲਓ ਜੀ, ਠੀਕ ਹੈ ਜੀ, ਬਹੁਤ ਜ਼ਿਆਦਾ ਸ਼ਾਈਨਿੰਗ ਆ ਗਈ ਜੀ ਕੱਪੜੇ 'ਚ ਤੇ ਚਮਕ ਆ ਗਈ ਜੀ, ਜਿੱਥੋਂ ਜਿੱਥੋਂ ਬੁਰ ਉਤਰਿਆ ਨਾ। ਲਓ ਜੀ, ਹੁਣ ਆਪਾਂ ਦੂਸਰੇ ਸੂਟ ਤੋਂ ਤਾਰ ਕੇ ਦਿਖਾਈਏ ਜੀ। ਤੇ ਸਾਰਾ ਆਪਾਂ ਤਾਰ ਲਈਏ ਜੀ ਬੁਰ ਤਰ੍ਹਾਂ ਇਕੱਠਾ, ਇਹਨੂੰ ਇੱਕ ਪਾਸੇ ਸੁੱਟ ਦਾਂਗੇ ਜੀ। ਹੁਣ ਇਹ ਦੇਖੋ ਜੀ, ਇਹ ਆਪਣਾ ਰੈਡੀਮੇਡ ਸੂਟ ਹੈ ਜੀ ਤੇ ਉਹ ਆਪਾਂ ਘਰੇ ਸਿਲਾਈ ਕਰਿਆ ਸੀ ਜੀ। ਇੱਕ ਸਾਈਡ ਰੱਖ ਦਿੰਦੇ ਹਾਂ ਜੀ। ਇੱਥੋਂ ਵੀ ਦੇਖੋ ਜੀ, ਚਮਕ ਆ ਗਈ ਜੀ। ਠੀਕ ਹੈ ਜੀ, ਆਪਾਂ ਇਸ ਤਰੀਕੇ ਘਰ 'ਚ ਬੁਰ ਤਾਰ ਸਕਦੇ ਹਾਂ ਜੀ। ਇਹਦੇ ਉੱਤੇ ਵੀ ਸੂਟ ਦੇ ਉੱਤੇ ਚਮਕ ਆ ਗਈ ਜੀ। ਤੇ ਜੇ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਤਾਂ ਲਾਇਕ ਅਤੇ ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ ਤੇ ਵੀਡੀਓ ਤੁਹਾਨੂੰ ਕਿਵੇਂ ਲੱਗੀ। ਤੇ ਮਿਲਾਂਗੇ ਕੋਈ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।